ਕੁਵੈਤ ਵਿੱਚ ਬਿਲਡਿੰਗ ਨੂੰ ਲੱਗੀ ਅੱਗ, ਮਰਨ ਵਾਲਿਆਂ ਵਿੱਚ Hoshiarpur ਦੇ ਤਰੇਹਠ ਸਾਲਾ ਹਿੰਮਤ ਰਾਜ ਦੀ ਵੀ ਹੋਈ ਮੌਤ।
ਜੀ ਤੁਹਾਡਾ?
ਸਰਬਜੀਤ ਕੌਰ।
ਅ, ਸਰਬਜੀਤ ਜੀ, ਇਹ ਕੀ ਸੀਗੇ ਤੁਹਾਡੇ ਲੱਗਦੇ ਇਹ?
ਮੇਰੇ ਹਸਬੈਂਡ ਸੀ।
ਕੀ ਨਾਮ ਸੀਗਾ ਜੀ ਉਹਨਾਂ ਦਾ?
ਹਿੰਮਤ ਰਾਏ ਸੀ।
ਤੇ ਕਿੰਨੀ ਕੁ ਉਮਰ ਸੀ ਮਾਤਾ ਜੀ ਉਹਨਾਂ ਦੀ?
ਉਹਨਾਂ ਦੀ ਬਾਹਠ ਤਰੇਹਠ ਕੁ ਸਾਲ ਦੀ ਹੋਣੀ, ਬਾਹਠ ਸੇ ਤਰੇਹਠ।
ਕਿੰਨੇ ਕੁ ਸਾਲ ਹੋ ਗਏ ਸੀ ਜੀ ਉਹਨਾਂ ਨੂੰ ਗਿਆ ਨੂੰ
ਉਹਨਾਂ ਨੂੰ ਉਨੱਤੀ ਤੀਹ ਸਾਲ ਹੋ ਗਏ ਸੀ ਬਾਹਰ।
ਕੁਵੈਤ ਦੇ ਵਿੱਚ ਜੀ?
ਹਾਂਜੀ।
ਤੇ ਇਹ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਭਾਣਾ ਜਿਹੜਾ ਵਰਤਿਆ?
ਇਹ ਸਾਨੂੰ ਕੱਲ੍ਹ ਇੱਕ ਸਵੇਰੇ ਫੋਨ ਆਇਆ ਸੀ ਕਿਸੇ ਦਾ ਸਵੇਰੇ ਸਵੇਰੇ, ਪਰ ਕੰਪਨੀ ਤੋਂ ਨਹੀਂ, ਕਿਸੇ ਬੰਦੇ ਦਾ ਹੀ ਆ ਰਿਹਾ ਸੀਗਾ।
ਅੱਛਾ ਜੀ। ਅੱਛਾ।
ਤਾਂ ਉਹਨਾਂ ਨੇ ਇੱਕ ਮੈਨੂੰ ਕਿਹਾ ਵੀ ਮੇਰੇ ਕਿਸੇ ਉਹਨਾਂ ਨੇ ਉਹ ਸ਼ਾਇਦ ਮੈਨੂੰ ਵੀ ਜਾਣਦੇ ਹੋਣ, ਪਰ ਮੈਨੂੰ ਪਤਾ ਨਹੀਂ ਇਸ ਗੱਲ ਦਾ।
ਅੱਛਾ ਜੀ।
ਤਾਂ ਉਹਨਾਂ ਨੇ ਮੇਰੇ ਨਾਲ ਗੱਲ ਨਹੀਂ ਕੀਤੀ। ਕਹਿੰਦੇ ਤੁਸੀਂ ਕੌਣ ਬੋਲਦੇ? ਮੈਂ ਇਹਨਾਂ ਦਾ ਨਾਂ ਲਿਆ।
ਜੀ।
ਕਹਿੰਦੇ ਹਿੰਮਤ ਰਾਜ ਦੀ ਵਾਈਫ ਬੋਲਦੇ ਆ? ਮੈਂ ਕਿਹਾ ਹਾਂਜੀ। ਕਹਿੰਦੇ ਤੁਸੀਂ ਹੋਰ ਕਿਸੇ ਨਾਲ ਗੱਲ ਕਰਾ ਦਿਓ।
ਜੀ।
ਮੇਰਾ ਬੇਟਾ ਆ ਛੋਟਾ ਜਿਹਾ, ਉਹ ਵੀ ਸੁੱਤਾ ਪਿਆ ਸੀਗਾ।
ਜੀ।
ਤਾਂ ਮੈਂ ਫਿਰ ਉਹਨਾਂ ਗੱਲ ਕਿ ਉਹ ਬੋਲਣ ਲੱਗ ਪਏ, ਕਹਿੰਦੇ ਐਵੇਂ ਬੇਵਕੂਫਾਂ ਵਾਂਗਰ ਕਹਿੰਦੇ ਗੱਲ ਕਰੀ ਜਾਂਦਾ ਆ ਬਈ, ਕਹਿੰਦੇ ਪਤਾ ਨਹੀਂ ਬਈ ਕੀ ਗੱਲ ਗੱਲ ਮੰਮੀ ਇੱਦਾਂ ਕਹਿੰਦੇ ਆ।
ਜੀ।
ਮੈਂ ਫਿਰ ਮੈਂ ਇੱਕ ਸਾਡੇ ਪਿੰਡ ਦਾ ਮੁੰਡਾ ਸਲੇਮਪੁਰ ਦਾ, ਮੈਂ ਫਿਰ ਉਹਨੂੰ ਫੋਨ ਲਾਇਆ। ਉਹ ਕਹਿੰਦੇ ਅੰਕਲ ਜੀ ਠੀਕ ਠਾਕ ਵਾ, ਉਹ ਹੋਸਪਿਟਲ ਦਾਖਲ ਹੋਇਆ ਐਮਰਜੈਂਸੀ 'ਚ, ਵੀ ਠੀਕ ਆ, ਮੈਂ ਦੇਖ ਕੇ ਆਉਣਾ ਉਹਨਾਂ ਨੂੰ। ਤਾਂ ਫਿਰ ਅਸੀਂ ਕਾਫੀ ਵਾਰੀ ਫੋਨ ਫੋਨ ਲਗਾਇਆ, ਤਾਂ ਉਹਨੇ ਕਿਹਾ ਵੀ ਮੈਂ ਦੇਖਦਾ ਹੋਸਪਿਟਲ 'ਚ ਵੀ ਵੀ ਬਹੁਤ ਇਸ ਤਰ੍ਹਾਂ ਦੇ ਕੇਸ ਹੋ ਗਏ ਆ, ਵੀ ਪਤਾ ਨਹੀਂ ਲੱਗਦਾ ਕਿਹੜੇ ਕਿਹੜੇ ਹੋਸਪਿਟਲ ਦੇ ਵਿੱਚ ਵਾ ਉਹ।
ਜੀ।
ਤਾਂ ਫਿਰ ਉਹ ਕਿਸੇ ਹੋਰ ਦਾ ਜਿਹਦਾ ਸਾਨੂੰ ਸਵੇਰੇ ਫੋਨ ਆਇਆ ਸੀਗਾ ਨਾ, ਫਿਰ ਉਹਨਾਂ ਦਾ ਹੀ ਫੋਨ ਫਿਰ ਗਿਆਰਾਂ ਕੁ ਵਜੇ ਨਾ ਆ ਗਿਆ।
ਜੀ।
ਤਾਂ ਫਿਰ ਉਹਨਾਂ ਨੇ ਦੱਸਿਆ ਵੀ ਇਸ ਤਰ੍ਹਾਂ ਮੇਰੀ ਬੇਟੀ ਨਾਲ ਹੀ ਗੱਲ ਹੋਈ ਉਹਨਾਂ ਦੀ।
ਜੀ।
ਹਾਂਜੀ।
ਅ, ਜੀ, ਅ, ਅ, ਪਰਿਵਾਰ ਦੇ ਵਿੱਚ ਕਮਾਉਣ ਵਾਲੇ ਇਕੱਲੇ ਹੀ ਸੀਗੇ ਜੀ?
ਹਾਂਜੀ ਹਾਂਜੀ ਇਕੱਲੇ ਹੀ ਸੀ ਇਹ।
ਕੋਈ ਅ, ਪ੍ਰਸ਼ਾਸਨ ਵੱਲੋਂ ਸਹਿਯੋਗ ਮਿਲ ਰਿਹਾ ਜੀ ਕੋਈ?
ਅਜੇ ਤਾਂ ਕੋਈ ਨਹੀਂ, ਹੁਣ ਕਰੂਗੀ ਉਹਨਾਂ ਦੀ ਜ਼ਿੰਮੇਵਾਰੀ ਹੈ, ਉਹ ਹੁਣ ਦੇਖੂਗੇ। ਸਾਡੀ ਕੋਈ ਘਰ 'ਚ ਕਮਾਉਣੇ ਵਾਲਾ ਕੋਈ ਬੰਦਾ ਹੈ ਨਹੀਂ। ਬੇਟਾ ਮੇਰਾ ਛੋਟਾ ਆ, ਸੋਲਾਂ ਸਾਲਾਂ ਦਾ, ਦਸਵੀਂ ਕਲਾਸ 'ਚ ਪੜ੍ਹਦਾ ਆ।
ਜੀ। ਜੀ।
ਹੁਣ ਮੈਂ ਵੀ ਆਪਣੀ ਜ਼ਿੰਦਗੀ ਕੱਟਣੀ ਆ।
ਜੀ।
ਨਹੀਂ, ਬੇਟੇ ਦੀ ਵੀ ਅਜੇ ਸਾਰੀ ਪੜ੍ਹਾਈ ਲਿਖਾਈ, ਸਾਰੀ ਜ਼ਿੰਮੇਵਾਰੀ ਸਾਡੇ ਸਿਰ 'ਤੇ ਹੀ ਆ।
ਜੀ। ਕੋਈ
ਹੁਣ ਪ੍ਰਸ਼ਾਸਨ ਕੁਛ ਕਰੇਗਾ ਤਾਂ ਤਦੇ ਹੀ ਸਾਡਾ ਬੇਟਾ ਗਾਹਾਂ ਅੱਗੇ ਜਾਏਗਾ।
ਠੀਕ।
ਜੀ।
ਤੇ ਪਰਿਵਾਰ 'ਚ ਹੁਣ ਕੌਣ ਕੌਣ ਰਹਿ ਗਿਆ ਜੀ ਉਹਨਾਂ ਦੇ?
ਬਸ ਮੇਰੇ ਮੈਂ ਇਕੱਲੀ, ਇੱਕ ਮੇਰਾ ਬੇਟਾ ਆ।
ਠੀਕ।
ਹਾਂਜੀ, ਦੋ ਮੇਰੀਆਂ ਬੇਟੀਆਂ ਆ, ਉਹਨਾਂ ਦੀ ਮੈਰਿਜ ਹੋ ਗਈ ਓ ਆ।
ਭਾਜੀ, ਕੀ ਨਾਮ ਹੈ ਜੀ?
ਭਾਈ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਜੀ ਤੁਹਾਡੇ ਇਹ ਕੀ ਲੱਗਦੇ ਸੀ?
ਇਹ ਮੇਰੇ ਮਦਰ ਇਨ ਲਾਅ ਆ।
ਮਦਰ ਇਨ ਲਾਅ ਜੀ। ਇਹ ਕੀ ਨਾਮ ਸੀ ਜਿਹਨਾਂ ਦੀ ਡੈਥ ਹੋਈ?
ਹਾਂਜੀ ਹਾਂਜੀ। ਉਹਨਾਂ ਦਾ ਹਿੰਮਤ ਰਾਏ ਜੀ, ਮੇਰੇ ਫਾਦਰ ਇਨ ਲਾਅ।
ਹਿੰਮਤ ਹਿੰਮਤ ਰਾਏ ਜੀ।
ਹਾਂਜੀ ਹਾਂਜੀ।
ਅ, ਤੇ ਅ, ਕਿੱਦਾਂ ਕਿਸ ਤਰ੍ਹਾਂ ਪਤਾ ਲੱਗਾ ਜੀ ਡੈਥ ਦਾ ਤੁਹਾਨੂੰ?
ਬਸ ਸਿਰਫ ਕਾਲ ਹੀ ਆਈ ਆ ਉੱਥੋਂ, ਉਹਨਾਂ ਦੇ ਕੋਈ ਕੰਪਨੀ ਦਾ ਹੀ ਕੋਲੀਗ ਸੀਗਾ ਜਿਨ੍ਹਾਂ ਨੇ ਕਾਲ ਕੀਤੀ ਸਵੇਰੇ, ਅਤੇ ਆਹ ਮੇਰਾ ਜਿਹੜਾ ਛੋਟਾ ਭਰਾ ਵਾਈਫ ਦਾ, ਇਹਨਾਂ ਹੀ ਗੱਲ ਹੋਈ ਆ।
ਜੀ। ਜੀ।
ਅਤੇ ਉਦੋਂ ਵੀ ਸਾਨੂੰ ਯਕੀਨ ਨਹੀਂ ਹੋਇਆ ਅਤੇ ਬਾਅਦ 'ਚੋਂ ਸੇਮ ਕਾਲ ਹੀ ਗਿਆਰਾਂ ਕੁ ਵਜੇ ਸਾਨੂੰ ਲੱਗ ਕੇ ਆਈ ਆ, ਅਤੇ ਅਸੀਂ ਕਨਫਰਮ ਹੋ, ਕਹਿੰਦਾ ਕਨਫਰਮ ਆ, ਫਿਰ ਹੀ ਪਤਾ ਲੱਗਾ ਸਾਨੂੰ।
ਜੀ। ਤਾਂ ਪਤਾ ਲੱਗਿਆ ਕਿ ਪਰਿਵਾਰ ਦੇ ਵਿੱਚ ਕਮਾਉਣ ਵਾਲੇ ਇਕੱਲੇ ਹੀ ਸੀਗੇ ਜੀ।
ਹਾਂਜੀ, ਉਹ ਫਾਦਰ ਇਕੱਲੇ ਹੀ ਸੀ ਅਤੇ ਦੋ ਬੇਟੀਆਂ ਵਾ, ਉਹ ਵਿਆਹੀਆਂ ਹੋਈਆਂ, ਅਤੇ ਆਹ ਛੋਟਾ ਭਰਾ ਵਾ, ਇਹ ਦਸਵੀਂ 'ਚ ਪੜ੍ਹਦਾ ਹਾਲੇ।
ਜੀ। ਜੀ। ਉਹਨਾਂ ਦੇ ਇਸ ਜਹਾਨ ਤੋਂ ਜਾਣ ਦਾ ਬੜਾ ਵੱਡਾ ਘਾਟਾ ਪਿਆ ਹੈਗਾ। ਹੁਣ ਪਰਿਵਾਰ ਦਾ ਗੁਜ਼ਾਰਾ ਅ, ਕਿਸ ਤਰ੍ਹਾਂ ਜਿਹੜਾ ਉਹ ਲੱਗਦਾ ਕਿ ਕੀ ਕੋਈ ਮੰਗ ਸਰਕਾਰ ਤੋਂ ਕੋਈ ਅਪੀਲ?
ਇਹੀ ਕਹਿੰਦੇ ਕਿ ਸਰਕਾਰ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਬਿਲਕੁਲ, ਅਤੇ ਕੋਈ ਕਮਾਉਣ ਵਾਲਾ ਇੱਕੋ ਹੀ ਸਾਧਨ ਸੀਗਾ ਅਤੇ ਉਹਨਾਂ ਨੂੰ ਦੇਖਣਾ ਚਾਹੀਦਾ ਕਿ ਉਹ ਛੋਟਾ ਬੱਚਾ ਹਜੇ।
ਜੀ ਜੀ ਐਡਮਿਨਿਸਟ੍ਰੇਸ਼ਨ ਵੱਲੋਂ ਅ, ਸਹਿਯੋਗ ਮਿਲ ਰਿਹਾ ਜੀ?
ਅਤੇ ਹਜੇ ਤਾਂ ਕੋਈ ਨਹੀਂ ਆਇਆ ਅਤੇ ਬਸ ਸਿਰਫ ਕੱਲ੍ਹ ਤਹਿਸੀਲਦਾਰ ਹੀ ਆਏ ਸੀ ਅਤੇ ਉਹਨਾਂ ਨੇ ਜਸਟ ਇਹੀ ਦੱਸਿਆ ਕਿ ਬੋਡੀ ਆ ਰਹੀ, ਬਸ ਹੋਰ ਕੋਈ ਗੱਲ ਨਹੀਂ ਹੋਈ ਅਜੇ ਤੱਕ।
ਕੋਈ ਅਫਸਰ, ਕੋਈ ਅਧਿਕਾਰੀ, ਕੋਈ ਸਿਆਸਤਦਾਨ? ਜੀ। ਅੱਛਾ ਜੀ, ਬੋਡੀ ਮਿਲਣ ਤੋਂ ਇਲਾਵਾ ਹੋਰ ਕੋਈ ਕੋਈ ਸਿਆਸਤਦਾਨ, ਕੋਈ ਰਾਜਨੀਤਿਕ ਆਗੂ ਕੋਈ ਪਹੁੰਚੇ?
ਨਹੀਂ, ਹਜੇ ਕੋਈ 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 ਗੱਲ ਨਹੀਂ ਹਜੇ ਕੋਈ ਕੋਈ ਨਹੀਂ, ਕੁਛ ਨਹੀਂ ਆਇਆ ਸੀ।
ਪ੍ਰਸ਼ਾਸਨਿਕ ਅਧਿਕਾਰੀ ਵੀ ਕੋਈ ਨਹੀਂ ਪਹੁੰਚਿਆ? ਠੀਕ ਹੈ, ਤੇ ਅ, ਇਹਦੀ ਮ੍ਰਿਤਕ ਦੇਹ ਕਦੋਂ ਆ ਰਹੀ ਹੈ ਜੀ?
ਹਾਂਜੀ, ਉਹ ਸ਼ਾਮ ਤੱਕ ਪਹੁੰਚ ਜਾਏਗੀ ਇੱਥੇ ਮਤਲਬ।
ਡੈੱਡ ਬੋਡੀ ਕਦੋਂ ਠੀਕ ਹੈ ਜੀ, ਤੇ ਅੱਜ ਸੰਸਕਾਰ ਕਰ ਦਿੱਤਾ?
ਹਾਂਜੀ, ਸੰਸਕਾਰ ਹਜੇ ਸ਼ਾਇਦ ਵੇਟ ਕਰਨਗੇ ਅਤੇ ਇਹਨਾਂ ਦੇ ਮਾਸੀ ਦਾ ਲੜਕਾ ਆ ਰਿਹਾ, ਬ੍ਰਦਰ ਬਾਹਰੋਂ, ਸ਼ਾਇਦ ਵੇਟ ਕਰਨਗੇ ਫਿਰ।
ਹਾਂਜੀ ਅ, ਭਾਜੀ ਕੀ ਨਾਮ ਹੈ ਤੁਹਾਡਾ ਜੀ?
ਜੋਗਿੰਦਰ ਸਿੰਘ।
ਇਹ ਕਿਹੜਾ ਮਹੱਲਾ, ਕਿਹੜਾ ਸ਼ਹਿਰ ਹੈ ਜੀ?
ਗਲੀ ਨੰਬਰ ਇੱਕ, ਗੁਰੂ ਅਮਰਦਾਸ ਨਗਰ।
ਹਾਂਜੀ। ਜੀ।
ਹਾਂਜੀ, Hoshiarpur.
ਜੀ, Hoshiarpur ਜੀ। ਜੀ, ਤੇ ਇਹ ਇੱਕ ਪਤਾ ਲੱਗਾ ਕਿ ਇੱਕ ਜਿਹੜੀ ਮੌਤ ਹੋਈ ਹੈ, ਇੱਥੋਂ ਦੇ ਵਸਨੀਕ ਸੀਗੇ, ਕੁਵੈਤ 'ਚ ਜਿਹੜੀ ਬਿਲਡਿੰਗ ਨਾਲ ਅੱਗ ਲੱਗੀ।
ਹਾਂਜੀ। ਹਾਂਜੀ ਭਾਜੀ। ਹਾਂਜੀ ਹਾਂਜੀ, ਹਿੰਮਤ ਰਾਜ ਸੀ ਨਾਂ ਉਹਨਾਂ ਦਾ।
ਇਹ ਕੌਣ, ਇਹ ਕੀ ਨਾਮ ਸੀ ਜੀ?
ਹਿੰਮਤ ਰਾਜ।
ਇਹ ਕਿੰਨੀ ਕੁ ਉਮਰ ਸੀਗੀ ਇਹਨਾਂ ਦੀ?
ਇਹਨਾਂ ਦੀ ਉਮਰ ਸੀਗੀ ਕੋਈ ਚਾਲੀ ਪੰਤਾਲੀ ਸਾਲ ਤੋਂ ਉੱਪਰ ਸੀਗੇ, ਪੰਜਾਹ ਕੁ ਸਾਲ ਦੇ ਗੇੜ 'ਚ।
ਅੱਛਾ ਜੀ। ਇਹ ਕੁਵੈਤ ਕਦੋਂ ਕਦੇ ਗਏ ਸੀ ਕੋਈ?
ਇਹ ਕਾਫੀ ਚਿਰ ਤੋਂ ਸੀ ਕੁਵੈਤ 'ਚ ਰਹਿੰਦੇ, ਵੀਹ ਬਾਈ ਸਾਲ ਤੋਂ ਉਮਰ ਕਾਫੀ ਉੱਥੇ ਹੀ ਮਤਲਬ ਉਹਨਾਂ ਦਾ ਸੀਗਾ।
ਅੱਛਾ ਜੀ। ਅੱਛਾ ਜੀ।
ਹਾਂਜੀ, ਪਿੱਛੇ ਬੱਚੇ ਦੋ ਬੇ ਬੇਟੀਆਂ ਵਾ, ਉਹ ਵਿਆਹੀਆਂ ਹੋਈਆਂ, ਬੇਟਾ ਛੋਟਾ ਜਿਹਾ, ਉਹ ਤਕਰੀਬਨ ਬਾਰ੍ਹਵੀਂ ਕੀ ਕਲਾਸ 'ਚ ਪੜ੍ਹਦਾ ਬਾਗਪੁਰ।
ਜੀ। ਜੀ। ਅੱਛਾ ਜੀ। ਜੀ।
ਹਾਂਜੀ ਹਾਂਜੀ।
ਅਤੇ ਇਹਨਾਂ ਦੀ ਮੌਤ ਦੀ ਖਬਰ ਕਦੋਂ ਮਿਲੀ ਹੈ ਜੀ ਪਤਾ?
ਇਹਦਾ ਪਾਇਆ ਮੌਤ ਦੀ ਖਬਰ ਕੱਲ੍ਹ ਪਤਾ ਲੱਗਾ।
ਅੱਛਾ ਜੀ।
ਹਾਂਜੀ।
ਉੱਧਰੋਂ ਫੋਨ ਆਇਆ ਜਾਂ ਜੀ ਇਹ ਕਿਸ ਤਰ੍ਹਾਂ ਜਾਂ ਕੋਈ?
ਇਹਨਾਂ ਨੂੰ ਫੋਨ ਆਇਆ ਬਸ।
ਅੱਛਾ ਜੀ।
ਹਾਂਜੀ ਹਾਂਜੀ।
ਅਤੇ ਕਿਹੋ ਜਿਹੇ ਇਨਸਾਨ ਸੀ, ਕਿੰਨਾ ਕੁ ਦੁੱਖ ਹੋਇਆ?
ਬਹੁਤ ਚੰਗੇ ਸੀ, ਵਧੀਆ ਬੰਦੇ ਸੀ, ਬੜੇ ਚੰਗੇ ਸੀ।
ਕੋਈ ਅ, ਮ- ਕੋਈ ਅ, ਕੋਈ ਇੱਥੋਂ ਪ੍ਰਸ਼ਾਸਨਿਕ ਨੁਮਾਇੰਦਾ, ਕੋਈ ਅਧਿਕਾਰੀ ਆਇਆ ਕੋਈ ਇਹਨਾਂ ਦਾ ਹਾਲ ਪੁੱਛਣ ਜਾਂ ਕੋਈ ਧੁਆਸ ਕਰਨ ਦੇ ਲਈ?
ਬਸ ਪੰਚ ਸਾਹਿਬ ਦੱਸ ਸਕਦੇ ਆ ਜੋ ਕੱਕੋਂ ਪਿੰਡ ਦੇ ਹੈ, ਇੱਥੋਂ ਦੇ ਵੀ ਪੰਚ ਸਾਹਿਬ ਹੀ ਹੈ।
ਅੱਛਾ ਜੀ।
ਹਾਂਜੀ, ਉਹ ਹੀ ਦੱਸ ਸਕਦੇ ਆ।
ਠੀਕ। ਪਰਿਵਾਰ 'ਚ ਹੁਣ ਇਹਨਾਂ ਦੇ ਕੌਣ ਕੌਣ ਹੈਗਾ ਜੀ?
ਇਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਹੈਗੀ ਇੱਕ ਘਰ ਮਿਸਿਜ ਹੈ।
ਪਰਿਵਾਰ 'ਚ ਜੀ?
ਇਹ ਦੋ ਬੇਟੀਆਂ ਸੱਜੀ ਇੱਕ ਬੇਟਾ।
ਹੂੰ।
ਬੇਟੇ ਦਾ ਨਾਂ ਅਰਸ਼ਦੀਪ ਹੈ ਜੀ ਅਤੇ ਬੇਟੀ ਦਾ ਨਾਂ ਸੁਮਨ ਹੈ ਇੱਕ ਦਾ।
ਜੀ।
ਦੂਜੇ ਬਾਹਰ ਆ, ਉਹ ਆ ਰਹੇ, ਉਹ ਵੀ ਬੱਚੇ ਆ ਰਹੇ ਵੈਸੇ।
ਠੀਕ ਹੈ ਜੀ। ਅ, ਮ੍ਰਿਤਕ ਦੇਹ ਲਿਆਂਦੀ ਜਾ ਰਹੀ ਹੈ ਜਾਂ ਕਿਸ ਤਰ੍ਹਾਂ?
ਹਾਂਜੀ। ਹਾਂਜੀ।
ਮ੍ਰਿਤਕ ਦੇਹ ਜਿਹੜੀ ਹੈ ਲਿਆਂਦੀ ਜਾਊਗੀ ਜਾਂ
ਲਿਆਂਦੀ ਜਾਣੀ, ਅੱਜ ਹੀ ਆਣੀ ਆ, ਸ਼ਾਮ ਤੱਕ ਕਹਿੰਦੇ ਆ ਜਾਣੇ।
ਡੈੱਡ ਬੋਡੀ ਅੱਜ ਆ ਜਾਏਗੀ?
ਹਾਂਜੀ।
ਇਹ ਸੰਸਕਾਰ ਇੱਥੇ ਹੀ ਕੀਤਾ ਜਾਏਗਾ?
ਹਾਂਜੀ ਹਾਂਜੀ, ਸੰਸਕਾਰ ਇੱਥੇ ਕਿ ਕਿਉਂ ਸਾਰੇ ਰਿਸ਼ਤੇਦਾਰ ਇੱਥੇ ਆ, ਕਿਉਂਕਿ ਸੰਸਕਾਰ ਤਾਂ ਇੱਥੇ ਹੋਊਗਾ ਸ਼ਮਸ਼ਾਨ ਘਾਟ।